giani harpreet singh ਵਾਲੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਹੁਣ ਆਪਣੀ ਚਾਲ ਤੇਜ਼ ਕਰ ਲਈ ਗਈ ਹੈ, ਸਿਆਸੀ ਪੈੜਾਂ ਜਿਹੜੀਆਂ ਨੇ ਉਹ ਤੇਜ਼ ਕਰ ਲਈਆਂ ਗਈਆਂ ਨੇ। ਉਹਦੇ ਬਾਰੇ ਗੱਲਬਾਤ ਕਰਾਂਗੇ। ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕੁਝ ਵੇਖਣ ਨੂੰ ਮਿਲ ਸਕਦਾ ਹੈ ਸਿਆਸੀ ਤੌਰ ਦੇ ਉੱਤੇ, ਕਿਹੜੀਆਂ ਪਾਰਟੀਆਂ ਦੇ ਵਿੱਚੋਂ ਕੌਣ-ਕੌਣ giani harpreet singh ਦੇ ਨਾਲ ਤੇ ਕੌਣ-ਕੌਣ ਉਹਨਾਂ ਦੇ ਖਿਲਾਫ ਖੜੇਗਾ, ਇਹਦੇ ਬਾਰੇ ਵੀ ਇੱਕ ਵਾਰੀ ਝਾਤ ਮਾਰਦੇ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਬਹੁਤ ਧੰਨਵਾਦ।
ਡਾਕਟਰ ਸਾਹਿਬ, ਸ਼ੁਰੂਆਤ ਇਸੇ ਗੱਲ ਤੋਂ ਸੁਣਨ ਨੂੰ ਆ ਰਿਹਾ ਕਿ giani harpreet singh ਹੁਣ ਅਮਿਤ ਸ਼ਾਹ ਨੂੰ ਮਿਲਣਗੇ ਜਾਂ ਪ੍ਰਧਾਨ ਮੰਤਰੀ ਮੋਦੀ ਨੂੰ ਮਿਲ ਸਕਦੇ ਨੇ, ਇਹ ਕੀ ਗੱਲ ਹੈ ਜੀ?
ਨਹੀਂ, ਦੇਖੋ ਸਾਹਿਬ ਸਿੰਘ ਜੀ, ਸਾਡੇ ਪੰਜਾਬ ਦੇ ਮੁੱਦੇ ਬੜੇ ਸੰਵੇਦਨਸ਼ੀਲ ਆ ਔਰ ਇਹਨਾਂ ਮੁੱਦਿਆਂ ਦੇ ਉੱਤੇ ਕੰਮ ਕਰਨ ਦੀ ਲੋੜ ਹੈ, ਕਿਉਂਕਿ ਅੱਗੇ ਜਿਹੜੀਆਂ ਅਤੀਤ ਦੇ ਵਿੱਚ ਗੱਲਾਂ ਕਰ ਗਈਆਂ ਰਾਜਨੀਤਿਕ ਪਾਰਟੀਆਂ, ਉਹਦੇ ਨਾਲ ਪੰਜਾਬ ਲੁੱਟਿਆ ਖਸੁੱਟਿਆ ਗਿਆ। ਮੈਂ ਸਮਝਦਾ ਕਿ ਪੰਜਾਬ ਠੱਗਿਆ ਗਿਆ, ਜੇ ਮੈਂ ਸਿੱਧੀ ਭਾਸ਼ਾ 'ਚ ਕਹਾਂ। ਜੇ ਅਤੀਤ ਵੱਲ ਜਾ ਕੇ ਦੇਖੀਏ ਤੇ ਪੰਜਾਬ ਦੇ ਵਿੱਚ ਮੈਨੂੰ ਨਹੀਂ ਲੱਗਦਾ ਕਿ ਪੰਜਾਬ ਦੇ ਮੁੱਦੇ ਉੱਨੀ ਸੌ ਛਿਆਹਠ ਤੋਂ ਬਾਅਦ ਕੋਈ ਹੱਲ ਹੋਏ ਆ। ਠੀਕ ਹੈ, ਉੱਨੀ ਸੌ ਛਿਆਹਠ ਦੇ ਵਿੱਚ ਅਸੀਂ ਧੌਣ ਤੇ ਗੋਡਾ ਰੱਖ ਕੇ ਆਪਣਾ ਪੰਜਾਬ ਬਣਵਾ ਲਿਆ, ਅਸੀਂ ਪੰਜਾਬੀ ਸੂਬਾ ਬਣਵਾ ਲਿਆ, ਭਾਸ਼ਾਈ ਖੇਤਰ ਦੇ ਉੱਤੇ ਬਣਵਾ ਲਿਆ, ਲੇਕਿਨ ਉਸ ਤੋਂ ਬਾਅਦ ਪੰਜਾਬ ਲਗਾਤਾਰ ਸੰਤਾਪ ਦੇ ਵਿੱਚ ਹੈ। ਪੰਜਾਬ ਦੇ ਜਿਹੜੇ ਮੁੱਦੇ ਨੇ ਉਹ ਉੱਨੀ ਸੌ ਛਿਆਹਠ ਤੋਂ ਜਿਹੜੇ ਖੜ੍ਹੇ ਸੀ ਉਹ ਅੱਜ ਵੀ ਖੜ੍ਹੇ ਆ। ਹਾਲਾਂਕਿ ਵਿੱਚ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਵੀ ਆਈ, ਪੰਜਾਬ ਦੇ ਮੰਤਰੀ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ 'ਚ ਵੀ ਰਹੇ, ਸੁਖਵੰਤ ਕੌਰ ਭਿੰਡਰ ਵੀ ਕੇਂਦਰ ਦੀ ਮੰਤਰੀ ਰਹੀ ਹੈ ਪੰਜਾਬ ਤੋਂ, ਅਸ਼ਵਨੀ ਕੁਮਾਰ ਸ਼ਰਮਾ ਵੀ ਰਹੇ ਨੇ ਪੰਜਾਬ ਤੇ ਮੰਤਰੀ ਰਹੇ ਨੇ ਕੇਂਦਰ ਦੇ ਵਿੱਚ, ਮਨੀਸ਼ ਤਿਵਾੜੀ ਵੀ ਪੰਜਾਬ ਤੋਂ ਰਿਪਰੈਜ਼ੈਂਟ ਕਰਕੇ ਕੇਂਦਰ 'ਚ ਵਜ਼ੀਰ ਬਣੇ ਨੇ। ਅਤੇ ਮੈਂ ਜਿਹੜੀ ਗੱਲ ਸਮਝਦਾ ਕਿ ਪੰਜਾਬ ਜਿਹੜਾ ਨਾ ਉਹ ਮੁੱਦਿਆਂ ਦੇ ਉੱਤੇ ਅੱਜ ਵੀ ਆਪਣਾ ਸੰਘਰਸ਼ ਕਰ ਰਿਹਾ ਜਿਹੜੇ ਉੱਨੀ ਸੌ ਛਿਆਹਠ ਤੋਂ ਬਾਅਦ ਪੈਦਾ ਹੋਏ ਆ। ਜੋ ਕਹੀਏ ਕਿ ਜਿਹੜਾ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਧਰਮ ਯੁੱਧ ਮੋਰਚਾ ਲਾਇਆ ਸੀ, ਉਹ ਮੋਰਚੇ ਦੇ ਵਿੱਚ ਜਿੰਨੀਆਂ ਮੁੱਦੇ ਸੀ ਅੱਜ ਉੱਥੇ ਦੇ ਉੱਥੇ ਹੀ ਖੜ੍ਹੇ ਆ। ਪੰਜਾਬ ਦੇ ਵਿੱਚ ਤਬਾਹੀ ਹੋ ਗਈ, ਪੰਜਾਬ ਰੁੜ ਗਿਆ। ਉਸ ਤੋਂ ਬਾਅਦ ਸਿਆਸਤਦਾਨਾਂ ਨੇ ਇੰਨੀਆਂ ਕੁ ਰੋਟੀਆਂ ਸੇਕੀਆਂ ਪੰਜਾਬ ਦੇ ਨਾਂ 'ਤੇ ਕਿ ਪੰਜਾਬ ਨੂੰ ਜਿਹੜਾ ਵਾ ਉਹਨਾਂ ਨੇ ਸਮਝੋ ਗਿਰਵੀ ਰੱਖ ਛੱਡਿਆ। ਤੁਸੀਂ ਬਾਅਦ ਦੇ ਵਿੱਚ ਖੈਰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੇ ਕੋਈ ਉਮੀਦਾਂ ਜਗੀਆਂ ਕਿ ਭਾਰਤੀ ਜਨਤਾ ਪਾਰਟੀ ਨਾਲ ਰਲ ਕੇ ਕੁਛ ਕੇਂਦਰ ਸਰਕਾਰ ਤੋਂ ਲਿਆਉਣਗੇ। ਸੁਖਬੀਰ ਸਿੰਘ ਬਾਦਲ ਪੰਜਾਬ ਤੋਂ ਰਿਪਰੈਜ਼ੈਂਟ ਕਰਕੇ ਕੇਂਦਰ 'ਚ ਮੰਤਰੀ ਬਣੇ, ਸੁਖਦੇਵ ਸਿੰਘ ਢੀਂਡਸਾ ਕੇਂਦਰ 'ਚ ਮੰਤਰੀ ਬਣੇ। ਉਮੀਦ ਸੀ ਕੁਛ ਨਾ ਕੁਛ ਲੈ ਕੇ ਆਉਣਗੇ, ਲੇਕਿਨ ਤੱਜੋ ਵਾਲੀ ਗੱਲ ਹੈ ਕਿ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਕੇਂਦਰ 'ਚ ਇੰਡਸਟਰੀਅਲ ਮਿਨਿਸਟਰ ਬਣੇ ਤੇ ਉਸ ਦੌਰਾਨ ਪੰਜਾਬ ਦੇ ਜਿੰਨੇ ਲਾਗਲੇ ਪਹਾੜੀ ਰਾਜੇ ਸੀਗੇ, ਰਾਜ ਸੀਗੇ, ਜੇ ਐਂਡ ਕੇ ਸੀਗਾ, ਹਿਮਾਚਲ ਸੀ, ਇਹਨਾਂ ਨੂੰ ਸਪੈਸ਼ਲ ਪੈਕੇਜ ਦੇ ਦਿੱਤਾ ਗਿਆ, ਇਹਨਾਂ ਨੂੰ ਟੈਕਸ ਫ੍ਰੀ ਕਰਤਾ ਗਿਆ। ਹੋਇਆ ਕਿ ਪੰਜਾਬ ਉਲਟਾ ਉਹਦੇ ਨਾਲ ਹੋਰ ਥੱਲੇ ਡਿੱਗਿਆ। ਕਿਵੇਂ ਡਿੱਗਿਆ? ਪੰਜਾਬ ਦੀ ਇੰਡਸਟਰੀ ਸਾਰੀ ਬੱਦੀ ਚਲੀ ਗਈ, ਇੱਧਰੋਂ ਕਠੂਏ ਚਲੀ ਗਈ ਤੇ ਉੱਧਰੋਂ ਗਗਰੇਟ ਚਲੀ ਗਈ। ਪੰਜਾਬ ਤਾਂ ਉਹ, ਕਿਉਂਕਿ ਜਿਸ ਵਪਾਰੀ ਨੂੰ ਪੰਜਾਬ ਦੇ ਵਿੱਚ ਤੁਸੀਂ ਅੱਜ ਚੱਲ ਜਾਓ, ਜਿੰਨੀਆਂ ਇੰਡਸਟਰੀਆਂ ਗਗਰੇਟ ਲੱਗੀਆਂ ਸਾਰੇ ਪੰਜਾਬ ਦੇ ਵਪਾਰੀਆਂ ਦੀਆਂ ਲਗਭਗ, ਔਰ ਜਿੰਨੀਆਂ ਜੇ ਐਂਡ ਕੇ 'ਚ ਲੱਗੀਆਂ ਕਠੂਏ 'ਚ ਸਭ ਪੰਜਾਬ ਦੇ ਵਪਾਰੀਆਂ ਦੀਆਂ। ਉਹ ਕਹਿੰਦੇ ਯਾਰ ਜਿਹੜੀ ਪਠਾਨਕੋਟ ਲਾਣੀ ਕਠੂਏ ਲਾ ਲਓ, ਕਿਉਂਕਿ income tax free, VAT free. ਉਹਨਾਂ ਨੇ ਤਾਂ ਸਾਰੀ ਇੰਡਸਟਰੀ ਸ਼ਿਫਟ ਕਰ ਲਈ ਆਪਣੀ, ਬਹੁਤ ਇੰਡਸਟਰੀ ਸ਼ਿਫਟ ਹੋਈ। ਪੰਜਾਬ ਦਾ ਸਭ ਤੋਂ ਵੱਡਾ ਘਾਣ ਉਹ ਦੌਰ ਦੇ ਵਿੱਚ ਹੋਇਆ, ਕਿਉਂਕਿ ਆਪਣੀ ਸਿਆਸੀ ਮਜਬੂਰੀਆਂ ਸੀਗੀਆਂ। ਅਸੀਂ ਪੰਜਾਬ 'ਚ ਉਹਨਾਂ ਨਾਲ ਸਰਕਾਰ 'ਚ ਭਾਈਵਾਲ ਸੀਗੇ, ਸਾਡੀ ਸੂਬੇ ਦੀ ਸਰਕਾਰ ਵੀ ਚਲਾਣੀ ਸੀ ਇਹਨਾਂ ਨੇ। ਪੰਜਾਬ ਦੇ ਮੁੱਦੇ ਜਿਹੜੇ ਨਾ ਉੱਥੇ ਦੇ ਉੱਥੇ ਖੜੇ ਰਹੇ। ਸੁਖਦੇਵ ਸਿੰਘ ਢੀਂਡਸਾ ਵੀ ਕੇਂਦਰ ਦੇ ਵਜ਼ੀਰ ਬਣੇ, ਨਾ ਕੋਈ ਚੰਡੀਗੜ੍ਹ ਲਿਆ ਸਕਿਆ ਉੱਥੋਂ, ਨਾ ਐਸ ਵਾਈ ਐਲ ਦਾ ਮੁੱਦਾ ਹੱਲ ਕਰਾ ਸਕਿਆ। ਕੇਂਦਰ ਦੀ ਸਰਕਾਰ 'ਚ ਕਾਂਗਰਸ ਦੇ ਵੀ ਇੱਥੋਂ ਵਜ਼ੀਰ ਰਹੇ ਨੇ, ਜਿਹੜੇ ਕਾਂਗਰਸ ਦੇ ਵਜ਼ੀਰ ਵੀ ਰਹੇ ਨੇ, ਉਹ ਵੀ ਉਹੀ ਉੱਥੇ ਜਾਂਦੇ ਸੀਗੇ ਤੇ ਜੂੰ ਹੀ ਉੱਥੇ ਮਾੜਾ ਮੋਟਾ ਉੱਥੇ ਆਪਣੀਆਂ ਫੋਟੋਆਂ ਲਵਾਉਣੀਆਂ, ਲਵਾ ਕੇ ਵਾਪਸ ਆ ਜਾਣਾ। ਲੇਕਿਨ ਪੰਜਾਬ ਦੇ ਜਿਹੜੇ ਮੁੱਦੇ ਨੇ, ਉਹ ਇੱਕ ਤਾਂ ਪੰਜਾਬ ਦੇ ਮੁੱਦੇ ਨੇ, ਇੱਕ ਪੰਥਕ ਮੁੱਦੇ ਨੇ। ਉਹ ਪੰਥਕ ਮੁੱਦੇ ਅੱਗੇ ਹੋਰ ਵੱਧ ਗਏ ਆ, ਅੱਗੇ ਅੱਗੇ ਹੋਰ ਵੱਧਦੇ ਜਾ ਰਹੇ ਆ, ਔਰ ਉਹ ਜਿਹੜੇ ਕੇਂਦਰ ਸਰਕਾਰ ਵੱਲੋਂ ਹੱਲ ਹੋਣੇ ਆ। ਉੱਨੀ ਸੌ ਛਿਆਨਵੇਂ ਤੋਂ ਲੈ ਕੇ ਦੋ ਹਜ਼ਾਰ ਇੱਕੀ ਤੱਕ ਕੇਂਦਰ ਦੀ ਭਾਈਵਾਲ ਪਾਰਟੀ ਦੇ ਵਿੱਚ ਭਾਰਤੀ ਜਨਤਾ ਪਾਰਟੀ 'ਚ ਅਕਾਲੀ ਦਲ ਜਿਹੜਾ ਸਾਂਝੀਦਾਰ ਰਿਹਾ। ਚਲੋ ਮੈਂ ਕਹਿੰਦਾ ਕਿ ਪਹਿਲਾਂ ਤਾਂ ਚਲੋ ਵਿੱਚੋਂ ਇੱਕ ਅਟਲ ਬਿਹਾਰੀ ਵਾਜਪੇਈ ਦੀ ਪੰਜ ਸਾਲ ਸਰਕਾਰ ਆਈ, ਉਸ ਤੋਂ ਬਾਅਦ ਡਾਕਟਰ ਮਨਮੋਹਨ ਸਿੰਘ ਦੋ ਵਾਰ ਰਹੇ, ਫਿਰ ਹੁਣ ਤਾਂ ਤੀਜੀ ਵਾਰ ਨਰਿੰਦਰ ਮੋਦੀ ਦੀ ਸਰਕਾਰ ਹੈ, ਜਿਹਦੇ ਵਿੱਚ ਪੰਜਾਬ ਤੋਂ ਵਜ਼ੀਰ ਜਿਹੜੇ ਨੇ, ਉਸ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਦੇ ਵੀ ਵਜ਼ੀਰ ਗਏ ਨੇ, ਸੋਮ ਪ੍ਰਕਾਸ਼ ਗਏ ਨੇ, ਵਿਜੇ ਸਾਂਪਲਾ ਗਏ ਨੇ, ਰਵਨੀਤ ਬਿੱਟੂ ਗਏ ਨੇ ਹੁਣ, ਠੀਕ ਹੈ ਨਾ, ਇਹ ਵਜ਼ੀਰ ਵੀ ਗਏ ਨੇ। ਲੇਕਿਨ ਗੱਲ ਇਹ ਨਾ ਤਾਂ ਚੰਡੀਗੜ੍ਹ ਪੰਜਾਬ ਨੂੰ ਲਿਆ ਕੇ ਦਿੱਤਾ, ਨਾ ਇਹਨਾਂ ਨੇ ਪੰਜਾਬ ਦੇ ਜਿਹੜਾ ਹੋਰ ਖੇਤ ਇਹਨੂੰ ਆਪਾਂ ਕਹੀਏ ਕਿ ਸਪੈਸ਼ਲ ਰਾਜ ਦਾ ਦਰਜਾ ਦਵਾਇਆ ਹੋਣ ਕਿ ਅਸੀਂ ਜਿਹੜਾ ਬਾਰਡਰ ਏਰੀਆ ਹੈਗਾ ਸਾਨੂੰ ਸਰਹੱਦੀ ਸੂਬੇ ਦਾ ਸਪੈਸ਼ਲ ਦਰਜਾ ਦੇ ਦਿਓ, ਕੋਈ ਸਪੈਸ਼ਲ ਪੈਕੇਜ ਲਿਆਏ ਹੋਣ। ਹੁਣ ਤੁਸੀਂ ਪੰਜ ਸੌ ਤਰਵੰਜਾ ਕਿਲੋਮੀਟਰ ਦੀ ਬੈਲਟ ਦੇ ਨਾਲ ਵੇਖ ਲਓ, ਉਹ ਤੋਂ ਪੰਜਾਹ ਕਿਲੋਮੀਟਰ ਉਰੇ ਬੀ ਐਸ ਐਫ ਤੱਕ ਦਾ ਅਧਿਕਾਰ ਖੇਤਰ ਹੈ, ਤੇ ਉੱਥੇ ਕਿਹੜਾ ਇੰਡਸਟਰੀ ਲੱਗੂਗੀ, ਕਿਹੜਾ ਕਿਸਾਨੀ ਲੱਗੂਗੀ? ਕੋਈ ਉੱਥੇ ਹੱਲ ਥੋੜ੍ਹਾ। ਸਾਡੀ ਪੰਜਾਬ ਦਾ ਤਾਂ ਜਿਹੜਾ ਸਾਡੀ ਕਿੱਤਾ ਨਾ ਉਹ ਕਿਸਾਨੀ ਆ। ਪੈਂਹਠ ਹਜ਼ਾਰ ਸਾਡੀ ਏਕੜ ਜ਼ਮੀਨ ਭਾਰਤ ਮਾਲਾ ਪ੍ਰੋਜੈਕਟ 'ਚ ਚਲੀ ਗਈ। ਖੇਤੀ ਤੁਸੀਂ ਦੇਖੋ, ਪੈਂਹਠ ਹਜ਼ਾਰ ਏਕੜ ਦੇ ਨਾਲ ਪਰਿਵਾਰ ਕਿੰਨੇ ਪਲਦੇ ਸੀ, ਪੈਂਹਠ ਹਜ਼ਾਰ ਏਕੜ ਦੇ ਨਾਲ ਪਰਿਵਾਰ ਰੋਟੀ ਕਿੰਨੇ ਖਾਂਦੇ ਸੀ, ਕਾਮੇ ਮਜ਼ਦੂਰ ਸੀਗੇ, ਪੈਟਰੋਲ ਸੀ, ਡੀਜ਼ਲ ਸੀ, ਮਤਲਬ ਲੋਡਿੰਗ ਅਨਲੋਡਿੰਗ, ਬੀਜ ਸਪਰੇਅ ਸਾਰੇ ਘਰ ਚੱਲਦੇ ਸੀ। ਉਹ ਪੈਂਹਠ ਹਜ਼ਾਰ ਏਕੜ ਬਿਲਕੁਲ ਹੀ ਖਤਮ ਕਰਤੀ ਗਈ ਪੰਜਾਬ 'ਚੋਂ, ਤੇ ਅਸੀਂ ਸਾਡਾ ਯਾਨੀ ਕਿੱਤਾ ਹੋਰ ਘਟ ਗਿਆ।
ਇੱਕ ਤਾਂ ਇੰਡਸਟਰੀ ਚਲੀ ਗਈ, ਇੱਕ ਕਿਸਾਨੀ ਕਿੱਤਾ ਵੀ ਘਟ ਗਿਆ। ਤੇ ਫਿਰ ਇਹ ਜਿਹੜੀਆਂ ਚੀਜ਼ਾਂ ਹੈਗੀਆਂ ਕਿ ਸਾਡਾ ਚਲੋ ਪੰਜਾਬ ਦੇ ਹੋਰ ਮੁੱਦੇ ਨੇ, ਜਿਵੇਂ ਚੰਡੀਗੜ੍ਹ ਸਾਡਾ ਮੁੱਦਾ ਹੈਗਾ ਕਿ ਇਹਨੂੰ ਸਾਨੂੰ ਚਾਹੀਦੀ ਸਾਡੀ ਰਾਜਧਾਨੀ। ਅਸੀਂ ਤਾਂ ਉਹਨਾਂ ਅੱਠ ਸਾਲਾਂ ਤੋਂ ਆਪਣੀ ਰਾਜਧਾਨੀ ਗਵਾਚੀ ਹੋਈ ਲੱਭੀ ਜਾਂਦੇ, ਸਾਡੀ ਰਾਜਧਾਨੀ ਕਿੱਥੇ ਚਲੀ ਗਈ। ਚੰਗਾ ਅਸੀਂ ਪੰਜਾਬੀ ਸੂਬਾ ਬਣਾਇਆ, ਅਸੀਂ ਰਾਜਧਾਨੀ ਗਵਾ ਕੇ ਬਹਿ ਗਏ ਹਾਂ ਆਪਣੀ। ਫਿਰ ਐਸ ਵਾਈ ਐਲ ਦਾ ਮੁੱਦਾ, ਹੁਣ ਯੂਨੀਵਰਸਿਟੀਆਂ ਦਾ ਤੁਹਾਡੇ ਸਾਹਮਣੇ ਮੁੱਦਾ ਕਿ ਯੂਨੀਵਰਸਿਟੀਆਂ ਦੇ ਵਿੱਚ ਜਿਵੇਂ ਦਖਲ ਅੰਦਾਜ਼ੀ ਹੋ ਰਹੀ ਆ ਔਰ ਇਹਨਾਂ ਦੀ ਜਿਹੜੀ ਪੰਜਾਬ ਦੀ ਜਿਹੜੀ ਸਿੱਖਿਆ ਵਾ ਉਹਨੂੰ ਘਾਣ ਕੀਤਾ ਜਾ ਰਿਹਾ, ਉਹ ਤੁਹਾਡੇ ਸਾਹਮਣੇ ਜੱਗ ਜ਼ਾਹਰ ਹੋ ਰਿਹਾ। ਚਲੋ ਇਹ ਮੁੱਦੇ ਹੈਗੇ ਪੰਜਾਬ ਦੇ, ਲੇਕਿਨ ਇਸ ਤੋਂ ਇਲਾਵਾ ਪੰਥਕ ਮੁੱਦੇ ਵੀ ਆ ਜਿਹੜੇ ਲਟਕਦੇ ਪਏ ਆ। ਮੰਨ ਲਓ ਜੇ ਪੰਥਕ ਮੁੱਦਿਆਂ ਦੇ ਵਿੱਚ ਕਈ ਸਾਡੇ ਜਿਹੜੇ ਮੁੱਦੇ ਹੈਗੇ ਆ, ਜਿਵੇਂ ਸਭ ਤੋਂ ਵੱਡਾ ਬੰਦੀ ਸਿੰਘਾਂ ਦਾ ਮੁੱਦਾ ਹੈਗਾ ਵੀ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ, ਜਿਨ੍ਹਾਂ ਨੂੰ ਤੀਹ ਤੀਹ ਸਾਲ ਦੀ ਸਜ਼ਾ ਹੋਈ ਸੀ ਉਹ ਵੀ ਪੂਰੀ ਕਰ ਚੁੱਕੇ ਆ, ਲੇਕਿਨ ਉਹਨਾਂ ਦੀ ਫਿਰ ਰਿਹਾਈ ਨਹੀਂ ਹੋ ਰਹੀ। ਹੁਣ ਦੇਖੋ ਅੱਗੇ ਸਰਕਾਰਾਂ ਚੱਲਦੀਆਂ ਸੀ ਅਨਕੰਡੀਸ਼ਨਲ ਸਪੋਰਟ ਤੇ, ਵੀ ਠੀਕ ਹੈ ਤੁਹਾਨੂੰ ਅਨਕੰਡੀਸ਼ਨਲ ਸਪੋਰਟ ਦੇ ਦਿੱਤੀ, ਜੋ ਕਰਨਾ ਤੁਸੀਂ ਕਰ ਲਓ। ਲੇਕਿਨ ਹੁਣ ਹੁਣ ਜਿਹੜੀ ਇੱਕ ਧਿਰ ਬਣੀ ਆ giani harpreet singh, ਇਹ ਪੰਥਕ ਧਿਰ ਹੈ, ਇਹਨਾਂ ਦਾ ਏਜੰਡਾ ਪੰਥਕ ਹੈ। ਜੇ giani harpreet singh ਨੂੰ ਸਮਝੀਏ ਤੇ ਉਹ ਪੰਥਕ ਹੈ, ਬੀਬੀ ਸਤਵੰਤ ਕੌਰ ਨੂੰ ਸਮਝੀਏ ਤੇ ਉਹ ਪੰਥਕ ਹੈ। ਤੇ ਹੁਣ ਇਹ ਪੰਜਾਬ ਦੇ ਲਈ ਧਿਰ ਬਣ ਗਏ ਨੇ, ਧਿਰ ਬਣ ਗਏ ਨੇ ਤੇ ਜਿਹੜੇ ਪੰਥਕ ਮੁੱਦੇ ਉੱਨੀ ਸੌ ਛਿਆਨਵੇਂ, ਸਤਾਨਵੇਂ, ਅਠਾਨਵੇਂ ਦੇ ਲਟਕਦੇ ਪਏ ਆ, ਸਾਡੇ ਉਹ ਪੰਥਕ ਮੁੱਦੇ ਲਿਆ ਕੇ ਅੱਗੇ ਕਰਨਗੇ, ਨਾਲ ਪੰਜਾਬ ਦੇ ਮੁੱਦੇ ਵੀ ਖੜ੍ਹੇ ਕਰਨਗੇ। ਅਸੀਂ ਪੰਜਾਬ ਦੇ ਮੁੱਦਿਆਂ ਦੀ ਗੱਲ ਵੀ ਕਰਾਂਗੇ, ਅਸੀਂ ਪੰਜਾਬ ਦੇ ਆਪਣੇ ਉਹਦੀ ਅਧਿਕਾਰ ਖੇਤਰ ਦੀ ਗੱਲ ਕਰਾਂਗੇ, ਸਪੈਸ਼ਲ ਦਰਜੇ ਦੀ ਗੱਲ ਕਰਾਂਗੇ, ਬਈ ਸਾਨੂੰ ਬਾਰਡਰ ਸਟੇਟ ਹੈ, ਸਾਨੂੰ ਦਰਜਾ ਦਿਓ ਬਾਰਡਰ ਸਟੇਟ ਦਾ, ਸਾਨੂੰ ਸਟੇਟਸ ਦਿਓ, ਸਾਡੇ ਇੱਥੇ ਇੰਡਸਟਰੀ ਜ਼ਿਆਦਾ ਦਿਓ, ਸਾਨੂੰ ਸਪੈਸ਼ਲ ਪੈਕੇਜ ਦਿਓ। ਪੰਜਾਬ ਨੂੰ ਦਿੱਤਾ ਥੋੜ੍ਹਾ ਨਾ ਕਿਸੇ ਨੇ ਕੁਛ, ਇੱਥੋਂ ਤਾਂ ਕਿਸਾਨੀ ਵੀ ਖੋਹਣ ਦੀ ਕੋਸ਼ਿਸ਼ ਹੋਈ ਹੈ। ਅਤੇ ਇਸ ਕਰਕੇ ਜਿਹੜੀਆਂ ਇਹ ਲੱਗਦਾ ਕਿ ਇੱਕ ਧਿਰ ਜਿਹੜੀ ਅਨਕੰਡੀਸ਼ਨਲ ਮੁੱਦੇ ਨੂੰ ਦੂਰ ਕਰਕੇ ਚੱਲੀ ਹੈ, ਇਹ ਧਿਰ ਨੇ ਪਹਿਲੇ ਹੀ ਆਪਣੇ ਜਿਹੜੇ ਇਹਨਾਂ ਦੇ ਹੋਇਆ ਚੋਣ ਹੋਈ ਹੈ ਡੈਲੀਗੇਟਸ ਦੀ, ਉਹਦੇ ਵਿੱਚ ਹੀ ਕਰਤਾ ਕਿ ਸਾਡਾ ਜਿਹੜਾ ਮੁੱਖ ਏਜੰਡਾ ਹੈਗਾ ਪੰਥਕ ਏਜੰਡਾ ਹੈਗਾ, ਪੰਜਾਬ ਦੇ ਜਿਹੜੇ ਸਾਡੇ ਮਸਲੇ ਨੇ ਲਟਕਦੇ ਪਏ। ਹੁਣ ਸਾਡੇ ਮਸਲੇ, ਚਲੋ ਪੰਥਕ ਮਸਲਾ ਤਾਂ ਇੱਕ ਇਹ ਹੋ ਗਿਆ, ਦੂਜਾ ਪੰਥਕ ਮਸਲਾ ਸਿੱਖ ਕਕਾਰਾਂ ਦਾ ਵੀ ਹੈਗਾ। ਤੁਸੀਂ ਰਾਜਸਥਾਨ ਦੀ ਦੇਖ ਲਓ, ਅੰਮ੍ਰਿਤਸਰ ਏਅਰਪੋਰਟ ਦੀ ਦੇਖ ਲਓ, ਪੰਜਾਬ ਦੇ ਵਿੱਚ ਤੋਂ ਛੱਡ ਕੇ ਬਾਹਰ ਹੋਰ ਸੂਬਿਆਂ ਦੇ ਵਿੱਚ ਵੀ ਚੱਲ ਜਾਓ, ਜਿੱਥੇ ਜਿਹੜਾ ਵਾ ਇਹ ਮਸਲੇ ਬਹੁਤ ਉਲਝੇ ਹੋਏ ਨੇ, ਜਿਨ੍ਹਾਂ ਦੇ ਵਿੱਚ ਸਰਕਾਰਾਂ ਜਿਹੜੀਆਂ ਇਹਨਾਂ ਦੇ ਨਾਲ ਠੀ ਇਹਨਾਂ ਨਾਲ ਪੋਜ਼ੀਟਿਵ ਨਹੀਂ ਹੈਗੀਆਂ। ਮੈਂ ਉਹ ਵੀਡੀਓ ਵੀ ਤੁਹਾਡੇ ਸਾਹਮਣੇ ਨਸ਼ਰ ਹੋਈ ਬੰਗਾਲ ਦੇ ਵਿੱਚ ਕਿਵੇਂ ਆਈ ਪੀ ਐਸ ਟਰਬਨਧਾਰੀ ਨੂੰ ਬੋਲਿਆ ਗਿਆ ਕਿ ਇਹ ਖਾਲਿਸਤਾਨੀ ਹੈ। ਇਹ ਸਾਰੇ ਮਸਲੇ ਪੰਥਕ ਮਸਲੇ ਹੈਗੇ ਆ, ਇਹ ਮਸਲਿਆਂ ਦੇ ਉੱਤੇ ਵੀ ਵਿਚਾਰ ਹੋਣਾ ਵਾ। ਸਾਡੇ ਜਿਹੜੇ ਹੋਰ ਮੰਨ ਲਓ ਇਹ ਗੱਲਾਂ ਨਹੀਂ ਹੈਗੀਆਂ ਬਈ, ਤੁਸੀਂ ਦੇਖੋ ਕਮਜ਼ੋਰ ਕਿੰਨਾ ਹੋਇਆ ਸਿਸਟਮ, ਘਾਣ ਕਿੰਨਾ ਹੋਇਆ। ਤੁਸੀਂ ਉੱਨੀ ਸੌ ਛਿਆਹਠ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਿਵੇਂ ਟੋਟੇ ਕੀਤੇ ਗਏ, ਕਿੰਨੇ ਹਾ ਦਾ ਨਾਰਾ ਮਾਰ ਲਿਆ, ਮੈਨੂੰ ਇਹ ਦੱਸੋ ਕਿ ਸਾਡੀ ਜੇ ਐਂਡ ਕੇ ਅਲੱਗ ਕਰਤੀ, ਤਖਤ ਸਾਹਿਬ ਉੱਧਰ ਜਿਹੜੇ ਬੋਰਡ ਆ ਅਲੱਗ ਬਣਾ ਦਿੱਤੇ ਗਏ, ਨੰਦੇੜ ਸਾਹਿਬ ਵਾਲੇ ਉੱਧਰ, ਫਿਰ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਲੱਗ ਕਰਤੀ, ਫਿਰ ਹਰਿਆਣੇ ਦੀ ਅਲੱਗ ਕਰਤੀ, ਹੁਣ ਪੰਜਾਬ ਰਹਿ ਗਿਆ ਛੋਟਾ ਜਿਹਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ। ਇਹ ਵੀ ਪੰਥਕ ਮਸਲਾ ਹੈ ਬਈ ਸਾਡੀਆਂ ਜਿਹੜੀਆਂ ਜਿਹੜਾ ਵਾ ਇਹਦਾ ਘਾਣ ਕਿੰਨਾ ਕੀਤਾ ਗਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ। ਫਿਰ ਚੌਦਾਂ ਸਾਲ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਨਹੀਂ ਹੋਈ। ਇਹ ਵੀ ਇੱਕ ਸਾਡੇ ਜਿਹੜੀ ਹੈ ਪੰਜਾਬ ਦਾ ਸਭ ਤੋਂ ਵੱਡਾ ਕਿ ਸਿੱਖਾਂ ਦਾ ਸਭ ਤੋਂ ਵੱਡੀ ਪਾਰਲੀਮੈਂਟ ਹੈ, ਉਹਦੇ ਵਿੱਚੋਂ ਪਾਰਲੀਮੈਂਟ ਦੇ ਵਿੱਚ ਆਪਣੇ ਨੁਮਾਇੰਦੇ ਹੀ ਨਹੀਂ ਭੇਜ ਪਾ ਰਹੇ ਚੌਦਾਂ ਸਾਲਾਂ ਤੋਂ। ਇਹ ਵੀ ਤਾਂ ਸਿੱਖੀ ਦਾ ਘਾਣ ਹੈ। ਜੇ ਕੋਈ ਉੱਥੇ ਸਟਰੋਂਗ ਐਸ ਜੀ ਪੀ ਸੀ ਬਣਦੀ ਹੈ, ਨਵੇਂ ਚਿਹਰੇ ਬਣਦੇ ਆ, ਉਹੀ ਜਿਹੜੇ ਚੌਦਾਂ ਸਾਲ ਪਹਿਲਾਂ ਹੈਗੇ ਉਹੀ ਚੱਲੇ ਆ ਰਹੇ ਆ, ਵੋਟ ਦਾ ਵੋਟ ਹੀ ਨਹੀਂ ਇਸਤੇਮਾਲ ਕਰ ਪਾਏ। ਇਹ ਸਾਰੇ ਪੰਥਕ ਮਸਲੇ ਆ। ਹੁਣ ਤਾਂ ਮੇਰੀ ਗੱਲ ਨਹੀਂ ਸਮਝਦੇ, ਐਸ ਜੀ ਪੀ ਸੀ ਦੀਆਂ ਚੋਣਾਂ ਕਰਾਉਣ ਅੱਗੇ ਤਾਂ ਧਿਰਾਂ ਆਵਾਜ਼ ਹੀ ਨਹੀਂ ਚੱਕਦੀਆਂ ਸੀ, ਉਹ ਕਹਿੰਦੇ ਠੀਕ ਹੈ ਲੱਗੇ ਰਹੋ। ਨਾ ਸੂਬਾ ਸਰਕਾਰਾਂ ਨੇ ਪਹਿਲਾਂ ਚੱਕੀਆਂ, ਨਾ ਜਿਹੜੀਆਂ ਪੰਥਕ ਸੀਗੀਆਂ ਪਾਰਟੀਆਂ ਉਹਨਾਂ ਨੇ ਚੱਕੀਆਂ। ਲੇਕਿਨ ਹੁਣ ਇਹ ਗੱਲ ਚੱਕਣੀ ਹੋ ਗਈ ਤੇਜ਼। ਤੁਸੀਂ ਦੇਖੋ ਪਿਛਲੇ ਇੱਕ ਹਫ਼ਤੇ ਤੋਂ ਐਸ ਜੀ ਪੀ ਸੀ ਦੀਆਂ ਚੋਣਾਂ ਦੀ ਜਿਹੜੀ ਡਿਮਾਂਡ ਆ ਉਹ ਜ਼ੋਰ ਫੜਦੀ ਪਈ ਆ, ਔਰ ਇੱਥੇ ਅਗਰ ਇਹਨੂੰ ਬਹੁਤ ਤਗੜਾ ਇਹਦਾ ਮੁੱਦਾ ਬਣ ਗਿਆ ਤੇ ਕੇਂਦਰ ਸਰਕਾਰ ਨੂੰ ਝੁਕਣਾ ਪਵੇਗਾ, ਚੋਣ ਕਰਵਾਉਣੀ ਪਵੇਗੀ। ਭਾਵੇਂ ਵਿੱਚੋਂ ਮੈਨੂੰ ਕਹਿੰਦੇ ਨੇ ਜੀ ਇਹਨਾਂ ਦੀਆਂ ਹੀ ਜਿਹਨਾਂ ਨੂੰ ਫਾਇਦਾ ਮਿਲ ਰਿਹਾ, ਲਾਹਾ ਮਿਲ ਰਿਹਾ, ਇਹਨਾਂ ਦੇ ਬੰਦਿਆਂ ਨੇ ਸਟੇਜ ਟੂ ਕੀਤੇ ਆ, ਪਰ ਲੇਕਿਨ ਗੱਲ ਇਹ ਆ ਕਿ ਕੋਰਟਾਂ ਦੇ ਵਿੱਚ ਜਾ ਕੇ ਜਦੋਂ ਪ੍ਰੋਸੀਕਿਊਸ਼ਨ ਹੁੰਦੀਆਂ, ਜਿਹੜੇ ਸਰਕਾਰੀ ਵਕੀਲ ਪੇਸ਼ ਹੁੰਦੇ ਆ, ਅਗਰ ਤੱਥਾਂ ਦੇ ਆਧਾਰ 'ਤੇ ਪੇਸ਼ ਹੋਣਗੇ ਬਹੁਤ ਅੱਗੇ ਜਾਣਗੇ। ਹੋਰ ਵੀ ਜਿਹੜੇ ਮਸਲੇ ਨੇ, ਮਸਲੇ ਇਹੋ ਜਿਹੇ ਉੱਨੀ ਸੌ ਚੁਰਾਸੀ ਦੇ ਜਿਹੜੇ ਦੰਗੇ ਆ ਉਹਨਾਂ 'ਚ ਪੂਰਾ ਇਨਸਾਫ ਨਹੀਂ ਮਿਲਿਆ, ਹਜੇ ਕੇਸ ਜਿਹੜੇ ਆ ਕੋਰਟਾਂ 'ਚ ਚੱਲ ਰਹੇ ਆ। ਸੋ ਇਹ ਸਾਰੇ ਪੰਥਕ ਮਸਲੇ ਆ ਨਾ ਜਿਹੜੇ ਤਾਨੀਆਂ ਬਾਣੀਆਂ ਇੰਨੇ ਸਾਲ ਹੋ ਗਏ ਉਲਝੀਆਂ ਪਈਆਂ, ਹੁਣ ਕੋਈ ਉਮੀਦਾਂ ਜ ਜਗੀਆਂ, ਕਿਉਂਕਿ giani harpreet singh ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਹਜ਼ੂਰੀ 'ਚ ਕਹਿ ਦਿੱਤਾ ਕਿ ਮੈਂ ਕੋਈ ਚੋਣ ਨਹੀਂ ਲੜਨੀ। ਇਹਦਾ ਮਤਲਬ ਉਹਨੂੰ ਜਦੋਂ ਕਿਸੇ ਨੂੰ ਕੁਰਸੀ ਦਾ ਲਾਲਚ ਹੀ ਨਹੀਂ, ਫਿਰ ਉਹ ਤੁਰਿਆ ਰਹੇਗਾ, ਫਿਰ ਫਿਰ ਉਹ ਪੰਥ ਦੀ ਸੇਵਾ ਹੀ ਕਰਨੀ ਹੈ ਨਾ, ਫਿਰ ਪੰਥ ਦੀ ਸੇਵਾ ਠੀਕ ਹੈ, ਕਿਰਦਾਰ ਕੁਸ਼ੀ ਹੁੰਦੀ ਹੈ, ਐਲੀਗੇਸ਼ਨ ਚੱਲਦੇ ਆ, ਹੁਣ ਉਹ ਸਿਆਸਤਦਾਨ ਐਲੀਗੇਸ਼ਨ ਵੀ ਲੱਗਣੇ ਆ, ਅਮਿਤ ਸ਼ਾਹ ਕੋਲ ਜਾਏਗਾ ਇਹ ਵੀ ਐਲੀਗੇਸ਼ਨ ਲੱਗਣੇ ਆ। ਲੇਕਿਨ ਗੱਲ ਇਹ ਹੈ ਕਿ ਜੇ ਬੰਦੀ ਸਿੰਘ ਰਿਹਾ ਹੋ ਜਾਂਦੇ ਆ, ਐਸ ਜੀ ਪੀ ਸੀ ਦੀਆਂ ਚੋਣਾਂ ਹੋ ਜਾਂਦੀਆਂ, ਫਿਰ ਤਾਂ ਲੱਗੇਗਾ ਨਾ ਵੀ ਸਾਡੇ ਪੰਜਾਬ ਦੇ ਪੰਥਕ ਮੁੱਦੇ ਹੱਲ ਹੱਲ ਲੱਗ ਪਏ ਆ। ਜੇ ਮੰਨ ਲਓ ਸਾਨੂੰ ਸਪੈਸ਼ਲ ਜਾਂ ਪੰਜਾਬ ਨੂੰ ਸਪੈਸ਼ਲ ਰਾਜ ਦਾ ਦਰਜਾ ਦੇ ਦਿੰਦੇ ਆ, ਇਹ ਵੀ ਬੜੀ ਵੱਡੀ ਗੱਲ ਹੈ, ਅਸੀਂ ਇਹਨੂੰ ਵੀ ਜਿੱਤ ਸਮਝਾਂਗੇ। ਮੈਨੂੰ ਤਾਂ ਲੱਗਦਾ ਹਜੇ ਤੱਕ ਤਾਂ ਕਿਸੇ ਨੇ ਇਹ ਵੀ ਨਹੀਂ ਕੋਈ ਮਤਲਬ ਹਾ ਦਾ ਨਾਰਾ ਮਾਰਿਆ ਕਿ ਅਸੀਂ ਕੋਈ ਮੋਰਚਾ ਹੀ ਲਾ ਲਈਏ ਯਾਰ ਪੰਜਾਬ ਨੂੰ ਸਪੈਸ਼ਲ ਦਰਜਾ ਦਿਵਾਉਣ ਲਈ।
ਡਾਕਟਰ ਸਾਹਿਬ, ਜਦੋਂ ਪ੍ਰਧਾਨ ਮੰਤਰੀ ਜਾਂ ਗ੍ਰਹਿ ਮੰਤਰੀ ਨਾਲ ਮਿਲਣ ਦੀ ਗੱਲ ਹੁੰਦੀ ਹੈ ਨਾ, ਇੱਕ ਸਵਾਲ ਕਾਫੀ ਦੇਰ ਦਾ ਉੱਠ ਰਿਹਾ ਕਿ ਕੀ ਕੋਈ ਗੱਠਜੋੜ ਵੱਲ ਵੀ ਵੱਧਦੇ ਪਏ ਆ ਇਹ? ਕੀ giani harpreet singh ਕੋਈ ਗੱਠਜੋੜ ਕਰ ਸਕਦੇ ਆ ਬੀਜੇਪੀ ਦੇ ਨਾਲ?
ਨਹੀਂ ਨਹੀਂ, ਗੱਠਜੋੜ ਨਹੀਂ ਹੈਗਾ, ਮੇਰੀ ਗੱਲ ਨਹੀਂ ਸਮਝਦੇ। ਪਹਿਲਾਂ ਤਾਂ ਆਪਾਂ ਇਹ ਦੇਖੀਏ ਸਾਡੇ ਜਿਹੜੇ ਮੁੱਦੇ ਆ ਨਾ ਪੰਜਾਬ ਦੇ, ਉਹ ਉਹ ਬਲਦੇ ਪਏ ਆ, ਉਹਨਾਂ ਨੂੰ ਜਿਹੜਾ ਕਿਸੇ ਤਰੀਕੇ ਲੋਕਾਂ ਨੂੰ ਮਰਹਮ ਲਾਉਣੀ ਦੀ ਬਹੁਤ ਜ਼ਰੂਰਤ ਹੈ, ਪੰਥ ਨੂੰ ਵਿਸ਼ਵਾਸ ਦਿਵਾਉਣ ਦੀ ਜ਼ਰੂਰਤ ਹੈ, ਸਾਡੇ ਬੰਦੀ ਸਿੰਘਾਂ ਨੂੰ ਰਿਹਾਈ ਦੀ ਬਹੁਤ ਜ਼ਰੂਰਤ ਹੈ, ਸਾਡੇ ਪਾਣੀ ਨੂੰ ਬਚਾਉਣ ਦੀ ਬੜੀ ਜ਼ਰੂਰਤ ਹੈ। ਹੋਰ ਜਿਹੜੇ ਤੁਹਾਨੂੰ ਮੈਂ ਮੁੱਦੇ ਅੱਗੇ ਗਿਣਾਏ, ਇੰਨਾ ਨਹੀਂ ਇੰਨਾ ਛੇਤੀ ਕਿ ਉੱਥੇ ਜਾ ਕੇ ਕਹਿ ਦੇਣਗੇ ਸੀਟਾਂ ਦੀ ਵੰਡ, ਇੱਦਾਂ ਨਹੀਂ ਹੁੰਦਾ। ਹਜੇ ਤਾਂ ਪਾਰਟੀ ਰਜਿਸਟਰਡ ਹੋਣੀ ਹੈ, ਸਿੰਬਲ ਕਿਹਦੇ ਕੋਲ ਜਾਣਾ, ਹਜੇ ਤਾਂ ਬੜੀ ਲੰਬੀ ਜੰਗ ਹੈਗੀ ਹੈ, ਦਿੱਲੀ ਹਜੇ ਸਮਝ ਲਓ ਦੂਰ ਹੈ। ਲੇਕਿਨ ਗੱਲ ਇਹ ਹੈ ਕਿ ਪੰਜਾਬ ਦੇ ਜਿਹੜੇ ਪ੍ਰਸਤਾਵ ਪਾਸ ਕੀਤੇ ਗਏ ਨੇ, ਇਜਲਾਸ ਦੇ ਵਿੱਚ ਪ੍ਰਸਤਾਵ ਪਾਸ ਕੀਤੇ ਗਏ ਨੇ ਕਿ ਬੰਦੀ ਸਿੰਘਾਂ ਦੀ ਰਿਹਾਈ ਲਈ ਅਸੀਂ ਪੂਰਾ ਗੱਜ ਵੱਜ ਕੇ ਚੱਲਾਂਗੇ, ਤੇ ਉਹ ਹੁਣ ਸ਼ੁਰੂ ਕਰਨਾ ਪੈਣਾ। ਪਹਿਲਾਂ ਤਾਂ ਹੁੰਦਾ ਨਾ ਰਿਪਰੈਜ਼ੈਂਟੇਸ਼ਨ ਹੀ ਦਿੰਦੇ ਸੌਫਟ ਤਰੀਕੇ ਨਾਲ, ਪਹਿਲਾਂ ਹੀ ਥੋੜ੍ਹਾ ਡਾਂਗਾਂ ਚੱਕੀਆਂ ਜਾਂਦੀਆਂ, ਰਿਪਰੈਜ਼ੈਂਟੇਸ਼ਨ ਜਾਣਗੀਆਂ, ਦੋ ਵਾਰ ਜਾਣਗੀਆਂ, ਤਿੰਨ ਵਾਰ ਜਾਣਗੀਆਂ, ਚੌਥੀ ਵਾਰ ਫਿਰ ਮੋਰਚੇ ਲੱਗਣਗੇ, ਰੌਲਾ ਪਏਗਾ, ਸੂਬਾ ਖੜ੍ਹਾ ਹੋਏਗਾ, ਪਾਣੀ ਦੀ ਗੱਲ ਹੋਏਗੀ, ਹੋਰ ਗੱਲ ਜਿਹੜੇ ਸਪੈਸ਼ਲ ਪੰਜਾਬ ਨੂੰ ਜਿਹੜਾ ਦਰਜਾ ਦੇਣ ਦੀ ਗੱਲ ਹੋਏਗੀ। ਸੋ ਕਹਿਣ ਦਾ ਮਕਸਦ ਕੋਈ ਗੱਲ ਤਾਂ ਚੱਲੀ ਹੈ, ਕੋਈ ਦਿੱਲੀ ਤੱਕ ਗੱਲ ਕਿਤੇ ਖੜਕਣੀ ਤਾਂ ਸ਼ੁਰੂ ਹੋ ਗਈ ਨਾ ਵੀ ਪੰਜਾਬ 'ਚ ਧਿਰ ਖੜ੍ਹੀ ਹੋ ਰਹੀ ਆ, ਕੋਈ ਗੱਲ ਕਰਨੀ ਪੈਣੀ ਆ। ਹੁਣ ਸਿੱਧਾ ਤਾਂ ਜਾ ਕੇ ਤੁਸੀਂ ਗਲਿਓਂ ਫੜ ਨਹੀਂ ਲੈਣਾ ਕਿਸੇ ਨੂੰ, ਪਹਿਲਾਂ ਜਾ ਕੇ ਬੈਠ ਕੇ ਤਰਤੀਬ ਵਾਈਜ਼ ਉਹਨਾਂ ਨਾਲ ਗੱਲ ਕਰੋਗੇ ਬਈ ਸਾਡੇ ਇਹ ਮਸਲੇ ਆ ਪੰਜਾਬ ਦੇ, ਹੱਲ ਕਰੋ ਜੀ। ਜੇ ਮੰਨ ਲਓ ਦਸ ਰੱਖੋਗੇ, ਵਿੱਚੋਂ ਚਾਰ 'ਤੇ ਸਹਿਮਤੀ ਬਣਦੀ, ਪੰਜ 'ਤੇ ਬਣਦੀ ਹੈ, ਬੜੀ ਵੱਡੀ ਗੱਲ ਹੈ, ਬਹੁਤ ਵੱਡੀ ਗੱਲ ਹੈ। ਹਜੇ ਤੱਕ ਤਾਂ ਮੈਂ ਕਹਿੰਦਾ ਉੱਨੀ ਸੌ ਛਿਆਨਵੇਂ ਤੋਂ ਬਾਅਦ ਤਾਂ ਇੱਕ ਵੀ ਮੁੱਦੇ 'ਤੇ ਸਹਿਮਤੀ ਨਹੀਂ ਬਣੀ। ਉੱਨੀ ਸੌ ਛਿਆਨਵੇਂ ਤੋਂ ਬਾਅਦ ਤੇ ਮੈਂ ਕਹਿੰਦਾ ਬਈ ਤਿੰਨ ਵਾਰ ਤਾਂ ਨਰਿੰਦਰ ਮੋਦੀ ਦੀ ਸਰਕਾਰ, ਇੱਕ ਵਾਰ ਅਟਲ ਬਿਹਾਰੀ ਵਾਜਪੇਈ ਦੀ ਸਰਕਾਰ, ਇੱਕੀ ਸਾਲ ਸਰਕਾਰ ਜਿਹੜੀ ਹੈ ਲਗਭਗ ਮੈਨੂੰ ਲੱਗਦਾ ਹੈ ਕਿ ਦਸ ਤੇ ਪੰਦਰਾਂ ਸੋਲਾਂ ਸਾਲ ਰਾਜ ਕਰ ਗਏ, ਠੀਕ ਹੈ ਨਾ। ਸੋਲਾਂ ਸਾਲਾਂ ਦੇ ਰਾਜ 'ਚ ਹਜੇ ਤੱਕ ਤਾਂ ਕੁਛ ਲੱਭਿਆ ਨਹੀਂ ਗਾ। ਜੇ ਮੈਂ ਅਕਾਲੀ ਦਲ ਬਾਦਲ ਤੇ ਭਾਰਤੀ ਜਨਤਾ ਪਾਰਟੀ ਦੇ ਗੱਠਜੋੜ ਦੀ ਕਰਾਂ, ਤੇ ਜੇ ਉਸ ਤੋਂ ਬਾਅਦ ਮੈਂ ਉਹਨਾਂ ਦੀ ਗੱਲ ਕਰਾਂ ਕਾਂਗਰਸੀਆਂ ਦੀ, ਤੇ ਦੋ ਦੋ ਵਾਰ ਟੈਨਿਊਰ ਉਹਨਾਂ ਦਾ ਰਹਿ ਗਿਆ, ਇੱਕ ਵਾਰ ਪੀ ਵੀ ਨਰਸਿਮਹਾ ਦਾ ਰਹਿ ਗਿਆ, ਰਾਜੀਵ ਗਾਂਧੀ ਦਾ ਰਹਿ ਗਿਆ, ਫਿਰ ਵੀ ਕੁਛ ਨਹੀਂ ਲੱਭਿਆ। ਸੋ ਇਹ ਸਾਡਾ ਵਕਤ ਹੈਗਾ ਜਿਹੜਾ ਪੰਜਾਬ ਨੂੰ ਮਰਹਮ ਲਾਉਣ ਦੀ ਕੋਸ਼ਿਸ਼ ਚੱਲ ਰਹੀ ਹੈ ਬਈ ਕੋਈ ਆਸ ਤਾਂ ਜਗੀ ਹੈ, ਕਿਤੇ ਪਾਸਿਓਂ ਗੱਲ ਤਾਂ ਚੱਲੀ ਹੈ, ਲੋਕਾਂ ਦੇ ਮਨਾਂ ਦੇ ਵਿੱਚ ਇਹ ਤਾਂ ਆਇਆ ਬਈ ਕੋਈ ਉੱਠ ਕੇ ਕਿਸੇ ਨੇ ਹਾਂ ਦਾ ਨਾਅਰਾ ਮਾਰਿਆ, ਠੀਕ ਹੈ ਨਾ। ਤੇ ਚਲੋ ਅੱਗੇ ਦੇਖੀਏ ਕੀ ਹੁੰਦਾ। ਸਿਆਸਤ ਹੈਗੀ ਹੈ, ਸਿਆਸਤ 'ਚ ਕਈ ਜਿਹੜੇ ਉਤਾਰ ਚੜ੍ਹਾਅ ਆਉਂਦੇ ਆ। ਸਿਆਸਤ ਦੇ ਵਿੱਚ ਜਦੋਂ ਕੋਈ ਚੰਗਾ ਕੰਮ ਹੋਣ ਲੱਗਦਾ ਉਦੋਂ ਰੌਲਾ ਰੱਪਾ ਵੀ ਪੈਂਦਾ, ਬਾਅਦ ਦੇ ਵਿੱਚ ਸੁਖਾਵੇਂ ਕਈ ਵਾਰ ਰਿਜ਼ਲਟ ਵੀ ਆ ਜਾਂਦੇ, ਕਈ ਵਾਰ ਮਾੜੇ ਵੀ ਆ ਜਾਂਦੇ ਆ। ਲੇਕਿਨ ਗੱਲ ਤਾਂ ਇਹ ਹੈ ਨਾ ਵੀ ਕਿਸੇ ਨੇ ਸ਼ੁਰੂਆਤ ਤਾਂ ਕੀਤੀ ਹੈ, ਪੰਜਾਬ 'ਚੋਂ ਕੋਈ ਧਿਰ ਤਾਂ ਬਣ ਗਿਆ ਨਾ। ਜੇ ਆਪਾਂ ਗੱਲ ਨਹੀਂ ਸਮਝਦੇ, ਬੜੀ ਚੰਗੀ ਬਜ਼ੁਰਗਾਂ ਦੀ ਕਹਾਵਤ ਹੈ ਬਈ ਮਾਂ ਤਾਂ ਉਦੋਂ ਤੱਕ ਦੁੱਧ ਨਹੀਂ ਪਿਲਾਉਂਦੀ ਜਦੋਂ ਤੱਕ ਬੱਚਾ ਰੋਵੇ ਨਾ। ਤੇ ਮੈਨੂੰ ਦੱਸੋ ਪੰਜਾਬ 'ਚੋਂ ਰੋਂਦਾ ਹੀ ਕੋਈ ਨਹੀਂ ਪਿਆ ਸੀ, ਠੀਕ ਹੈ ਨਾ। ਜੇ ਮੰਨ ਲਓ ਬੰਦੀ ਸਿੰਘ ਵਿਚਾਰਿਆਂ ਦੀ ਰਿਹਾਈ ਲਈ ਇੱਕ ਮੋਰਚਾ ਲੱਗਾ, ਉਹਨਾਂ ਦੀ ਆਵਾਜ਼ ਚੱਕਣ ਵਾਲਾ ਹੀ ਕੋਈ ਨਹੀਂ। ਕਿੰਨਾ ਕੁ ਤੁਸੀਂ ਚੈਨਲਾਂ 'ਤੇ ਉਹਨਾਂ ਨੂੰ ਦਿਖਾ ਦਿੱਤਾ, ਕਿੰਨਾ ਕੁ ਰੌਲਾ ਪਾ ਲਿਆ, ਠੀਕ ਹੈ ਨਾ। ਹੁਣ giani harpreet singh ji ਰੌਲਾ ਪਾਉਂਦੇ ਆ, ਬੀਬੀ ਸਤਵੰਤ ਕੌਰ ਪਾਉਂਦੀ ਆ, ਦਿੱਲੀ ਦੇ ਹਕੂਮਤ ਦੇ ਕੰਨ ਤਾਂ ਖੁੱਲਣਗੇ, ਦਿੱਲੀ ਦੇ ਕੰਨਾਂ 'ਚ ਗੱਲ ਤਾਂ ਪਹੁੰਚੂਗੀ। ਬੀਬੀ ਸਤਵੰਤ ਕੌਰ ਪੰਜਾਬ ਤੋਂ ਜਿਹਨੇ ਬੜਕ ਮਾਰੀ ਹੈ, ਕੋਈ ਗੱਲ ਗੱਲ ਚੱਲੂਗੀ ਨਾ ਕਿਸੇ ਬੰਨੇ। ਅੱਗੇ ਤਾਂ ਬੋਲਦੇ ਕੋਈ ਨਹੀਂ ਜੀ, ਜਿਨ੍ਹਾਂ ਨੇ ਇਹਨਾਂ ਦੇ ਲੀਡਰ ਹੈਗੇ ਸੀ ਸਾਰੇ ਪੰਥਕ, ਉਹ ਤਾਂ ਸਾਰੇ ਮਤਲਬ ਆਲੀਸ਼ਾਨ ਹੋਟਲਾਂ 'ਚ ਬੈਠੇ ਰਹੇ।
ਡਾਕਟਰ ਸਾਹਿਬ, ਚਲੋ ਬੀਜੇਪੀ ਨੂੰ ਲੈ ਕੇ ਗੱਲ ਤਾਂ ਚੱਲ ਰਹੀ ਸੀ ਕੀ ਔਰ ਹੁਣ ਤਾਂ ਮੁਲਾਕਾਤ ਵੀ ਹੋਵੇਗੀ, ਪਰ ਅਕਾਲੀ ਦਲ ਦੇ ਪ੍ਰਧਾਨ ਜੇ giani harpreet singh ਬਣੇ ਨੇ ਤੇ ਉਹ ਪ੍ਰਵੇਲਿੰਗ ਅਕਾਲੀ ਦਲ ਦੇ ਹੀ ਬਣੇ ਨੇ, ਉਹੀ ਪ੍ਰਚਾਰ ਰਹੇ ਆ, ਉਹ ਕਿਸੇ ਕੋਈ ਵੱਖਰਾ ਧੜਾ ਨਹੀਂ ਹੈਗਾ। ਪਰ ਬੀਜੇਪੀ ਦੇ ਲੀਡਰ ਇਸ ਚੀਜ਼ ਨੂੰ ਕਿਵੇਂ ਦੇਖ ਰਹੇ ਆ ਕਿ ਅਕਾਲੀ ਦਲ ਦੇ ਪ੍ਰਧਾਨ ਬਣ ਗਏ ਨੇ ਉਹ?
ਨਹੀਂ, ਹਜੇ ਬੀਜੇਪੀ ਵੱਲੋਂ ਕੋਈ ਇਹਦੇ ਵਿੱਚ ਸ਼ਲਾਘਾ ਨਹੀਂ ਕੀਤੀ ਗਈ, ਕੋਈ ਕੁਛ ਨਹੀਂ ਕੀਤਾ ਗਿਆ, ਕੋਈ ਇਹਨਾਂ ਨਾਲ ਕੋਈ ਮੁਲਾਕਾਤ ਨਹੀਂ ਕੀਤੀ ਗਈ, ਕੋਈ ਗੱਲ ਨਹੀਂ ਇੱਦਾਂ ਦੀ ਹੋਈ। ਲੇਕਿਨ ਗੱਲ ਇਹ ਹੈ ਕਿ ਦੇਖੋ, ਇਹ ਜਿਹੜਾ ਬਣਿਆ ਨਾ giani harpreet singh ਦੀ ਪਹਿਲਾਂ ਆਈਡੀਓਲੋਜੀ ਨੂੰ ਸਮਝੋ। ਇਹ ਬਣਿਆ ਪੰਥਕ ਮੁੱਦਿਆਂ ਨੂੰ ਹੱਲ ਕਰਨ ਲਈ।
ਪੰਥ ਜਿਹੜਾ ਖਿਲਰਿਆ ਪਿਆ, ਕਦੀ ਇਦਾਂ ਦੇ ਖਿਲਾਵਟ ਤੁਸੀਂ ਮੈਂ ਇੰਨੇ ਸਾਲਾਂ 'ਚ ਮੈਂ ਨਹੀਂ ਕਦੀ ਦੇਖੀ ਜਿੱਦਾਂ ਖਿਲਰਿਆ ਪਿਆ। ਇਸ ਕਰਕੇ ਪੰਥ ਨੂੰ ਇੱਕ ਪਲੇਟਫਾਰਮ ਤੇ ਇਕੱਠਾ ਤਾਂ ਕਰਨਾ ਪੈਣਾ। ਕੋਈ ਪੰਥ ਦੇ ਲੋਕ ਜਿਹੜੇ ਆ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨਾਲ ਚੱਲ ਰਹੇ ਆ, ਕੋਈ ਦਮਦਮੀ ਟਕਸਾਲ ਵਾਲੇ ਬਾਬੇ ਹਰਨਾਮ ਸਿੰਘ ਧੂਮੇ ਨਾਲ ਚੱਲ ਰਹੇ ਆ, ਕਈ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਚੱਲ ਰਹੇ ਆ। ਮੈਨੂੰ ਦੱਸੋ ਕਿੱਦਾਂ ਕੰਮ ਚੱਲੂਗਾ, ਕਿੱਦਾਂ ਚੱਲੂਗਾ? ਕਿਤੇ ਨਾ ਕਿਤੇ ਤਾਂ ਇਹਨਾਂ ਨੂੰ ਇੱਕ ਮੋਢੇ ਦੇ ਥੱਲੇ ਲਿਆਉਣਾ ਪਏਗਾ। ਜਥੇਦਾਰ ਆਪਸ 'ਚ ਲੜੇ ਹੋਏ ਨੇ, ਉਹ ਤਖਤਾਂ ਦੇ ਜਥੇਦਾਰ ਨੰਦੇੜ ਸਾਹਿਬ ਵਾਲੇ, ਪਟਨਾ ਸਾਹਿਬ ਵਾਲੇ, ਤੁਸੀਂ ਦੇਖਿਆ ਪਿੱਛੇ ਕਿੰਨਾ ਖਿਲਾਰਾ ਪਿਆ ਰਿਹਾ। ਉਹਨਾਂ ਨੇ ਇਹਨਾਂ ਨੂੰ ਕਰਤਾ ਕਾਰਵਾਈ, ਉਹਨਾਂ ਨੇ ਉਹਨਾਂ ਦੇ ਖਿਲਾਫ ਕਾਰਵਾਈ ਕਰਤੀ। ਯਾਰ ਪੰਥ ਤਾਂ ਖਿਲਰਿਆ ਪਿਆ ਨਾ, ਤੇ ਜੇ ਆਪਸ ਹੀ ਉਲਝੇ ਰਹਿਣਗੇ ਤੇ ਮੈਨੂੰ ਦੱਸੋ ਜਿਹੜੇ ਜੇਲ੍ਹਾਂ 'ਚ ਬੰਦ ਆ ਉਹਨਾਂ ਦੀ ਕੌਣ ਸੁਣੂਗਾ? ਮੈਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਕੌਣ ਮੰਗੂਗਾ ਜੇ ਆਪਸ ਹੀ ਉਲਝੇ ਰਹਿਣਗੇ? ਸੋ ਘੱਟੋ ਘੱਟ ਮੈਨੂੰ ਇਹ ਲੱਗਦਾ ਕਿ ਗੱਲ ਤੁਰ ਪਈ ਆ, ਗੱਲ ਕਿਸੇ ਨੇ ਸ਼ੁਰੂ ਤਾਂ ਕੀਤੀ ਆ। ਕਿਹਾ ਜਾਂਦਾ ਕਿ ਜਦੋਂ ਕੋਈ ਕੰਪਲੇਂਟ ਕੀਤੀ ਜਾਂਦੀ ਆ, ਕੋਈ ਕਾਗਜ਼ ਦਾ ਟੁਕੜਾ ਭੇਜਿਆ ਜਾਂਦਾ, ਉਹ ਕਿਤੇ ਅੰਨੇ ਬੰਨੇ ਤਾਂ ਲੱਗਦਾ ਨਾ ਕਾਗਜ਼ ਦਾ ਟੁਕੜਾ। ਤੁਸੀਂ ਇੱਕ ਥਾਣੇ ਕੰਪਲੇਂਟ ਕਰ ਆਓ, ਉੱਤੇ ਨੰਬਰ ਲਿਖਾ ਆਓ, ਉਹ ਕਾਗਜ਼ ਤਾਂ ਰਿਕਾਰਡ 'ਚ ਬੋਲੂਗਾ ਨਾ, ਕਿਤੇ ਅੰਨੇ ਬੰਨੇ ਤਾਂ ਲਾਣਾ ਹੀ ਪਊਗਾ ਨਾ ਥਾਣੇਦਾਰ ਨੂੰ। ਜਦੋਂ ਗੱਲ ਚੱਲੂਗੀ ਕਿਤੇ ਨਾ ਕਿਤੇ ਤਾਂ ਅੰਨੇ ਬੰਨੇ ਲੱਗੂਗੀ ਨਾ ਗੱਲ, ਜਾਂ ਅੰਨੇ ਲੱਗੂਗੀ ਜਾਂ ਬੰਨੇ ਲੱਗੂਗੀ। ਤੇ ਇਸ ਕਰਕੇ ਗੱਲ ਸ਼ੁਰੂ ਤੱਕ ਹੋਈ ਹੈ ਕਿ ਇਹਨੇ ਹਾ ਦਾ ਨਾਰਾ ਮਾਰਨਾ ਤਾਂ ਸ਼ੁਰੂ ਕੀਤਾ। ਇਹ ਦੇਖੋ ਪੰਜਾਬ ਦੇ ਲੋਕ ਬੜੇ ਆਸ਼ਾਵਾਦੀ ਨੇ, ਖਾਸ ਕਰਕੇ ਹਿੰਦੁਸਤਾਨ ਦੇ ਸਾਰੇ ਦੇ ਆਸ਼ਾਵਾਦੀ ਨੇ। ਸਾਨੂੰ ਦੇਖੋ ਪਹਿਲਾਂ ਸਾਨੂੰ ਅੰਗਰੇਜ਼ਾਂ ਨੇ ਲੁੱਟਿਆ, ਅਸੀਂ ਫਿਰ ਵੀ ਆਸ਼ਾਵਾਦੀ ਰਹੇ ਬਈ ਕੋਈ ਗੱਲ ਨਹੀਂ ਠੀਕ ਹੋ ਜਾਊਗਾ। ਆਜ਼ਾਦੀ ਤੋਂ ਬਾਅਦ ਸਾਨੂੰ ਹੁਕਮਰਾਨਾਂ ਨੇ ਲੁੱਟਿਆ, ਫਿਰ ਵੀ ਲੋਕ ਤਾੜੀਆਂ ਮਾਰਦੇ ਰਹੇ। ਇੱਕ ਪਾਰਟੀ ਲੁੱਟ ਕੇ ਗਈ, ਦੂਜੀ ਆ ਗਈ, ਦੂਜੀ ਲੁੱਟ ਕੇ ਗਈ, ਤੀਜੀ ਆ ਗਈ, ਤੀਜੀ ਲੁੱਟ ਕੇ ਗਈ, ਚੌਥੀ ਆ ਗਈ, ਲੋਕੀ ਫਿਰ ਤਾੜੀਆਂ ਮਾਰੀ ਗਏ। ਪੰਜਾਬ ਦੇ ਲੋਕਾਂ 'ਚ ਆਸ਼ਾ ਤਾਂ ਹੈਗੀ ਹੈ ਨਾ ਵੀ ਕੋਈ ਕਰਕੇ ਦਿਖਾਊਗਾ, ਕਿਉਂਕਿ ਜੋ ਹਜੇ ਤੱਕ ਹੋਇਆ, ਹਜੇ ਤੱਕ ਤਾਂ ਝੋਲੀ ਖਾਲੀ ਹੈ ਬਾਈ।
ਡਾਕਟਰ ਸਾਹਿਬ, ਮੈਂ ਹੁਣ ਅੰਤ 'ਚ ਇੱਕ ਇੱਕੋ ਹੀ ਗੱਲ ਪੁੱਛਣਾ ਚਾਹੁੰਦਾ, ਕਿਉਂਕਿ ਸੁਣਨ ਨੂੰ ਆ ਰਿਹਾ ਬੜੇ ਸਾਰੇ ਸਾਬਕਾ ਮੰਤਰੀ, ਮੌਜੂਦਾ ਐਮ ਐਲ ਏ ਵੱਖ-ਵੱਖ ਪਾਰਟੀਆਂ ਦੇ giani harpreet singh ਤੇ ਮਨਪ੍ਰੀਤ ਇਆਲੀ ਦੇ ਕੰਟੈਕਟ ਵਿੱਚ ਹੈਗੇ ਨੇ। ਹੁਣ ਇਹ ਇਹ ਕੁਝ ਹੋ ਰਿਹਾ?
ਦੇਖੋ ਸਾਹਿਬ ਸਿੰਘ ਜੀ, ਇੱਕ ਗੱਲ ਕਲੀਅਰ ਸਮਝ ਲਓ, ਮੈਂ ਪੰਜਾਬ ਦੀ ਸਿਆਸਤ ਨੂੰ ਬੜੇ ਗੂੜ੍ਹਿਓਂ ਜਾਣਦਾ। ਜੇ ਪੰਥਕ ਮੁੱਦੇ ਹੈਵੀ ਹੋ ਗਏ ਤੇ ਸਮਝ ਲਓ ਪੰਜਾਬ 'ਚ ਹੜ੍ਹ ਆਊਗਾ। ਜੇ ਹਾਵੀ ਹੋ ਗਏ, ਹਜੇ ਤੱਕ ਛਿਆਨਵੇਂ ਤੋਂ ਬਾਅਦ ਪੰਥਕ ਮੁੱਦੇ ਦਬਾਏ ਹੋਏ ਸੀ, ਐਵੇਂ ਨਹੀਂ ਉਹ ਵੱਡੇ ਵੱਡੇ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਆਪਣੀ ਧੱਸਲ ਕੀਤੀ ਸਿੱਖਾਂ ਨਾਲ, ਉਹਨਾਂ ਨੂੰ ਲਾਲ ਬੱਤੀਆਂ ਵਾਲੀਆਂ ਗੱਡੀਆਂ ਦੇ ਵਿੱਚ ਬਿਠਾ ਕੇ ਘੁਮਾਇਆ ਗਿਆ, ਕਿਉਂਕਿ ਪੰਥ ਨੀਵਾਂ ਹੋ ਗਿਆ ਸੀ, ਪੰਥ ਦੇ ਉੱਤੇ ਸਿਆਸਤ ਹਾਵੀ ਹੋ ਗਈ ਸੀ। ਹੁਣ ਜੇ ਉਹ ਪੰਥਕ ਮੁੱਦੇ ਨਿਕਲ ਕੇ ਉੱਤੇ ਆ ਗਏ ਔਰ ਪੰਥ ਜਿਵੇਂ ਮਤਲਬ ਜਿਹੜਾ ਮੁੱਦੇ ਛਾ ਗਏ ਪੰਜਾਬ 'ਚ, ਤੇ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ, ਹੜ੍ਹ ਆਊਗਾ ਪੰਜਾਬ 'ਚ, ਭਾਵੇਂ ਉਹ ਸ਼ਹਿਰ ਹੋਣ ਤੇ ਭਾਵੇਂ ਪਿੰਡ ਹੋਣ।
ਠੀਕ ਹੈ, ਬਿਲਕੁਲ ਇਹ ਸਿਚੁਏਸ਼ਨ ਹੁਣ ਵੇਖਣ ਦੀ ਗੱਲ ਹੈ ਕਿ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਕੀ ਕੋਈ ਆਉਂਦਾ ਹੈ, ਕੋਈ ਨਹੀਂ ਆਉਂਦਾ, ਪਾਰਟੀਆਂ 'ਚ ਸੰਨ ਲੱਗਦੀ ਹੈ ਕਿ ਨਹੀਂ ਲੱਗਦੀ, ਉਹ ਵਕਤ ਤੇ ਮੁਨਹੱਸਰ ਹੈ। ਉਦੋਂ ਤੱਕ ਮੇਰੇ ਨਾਲ ਕੈਮਰਾਮੈਨ ਜਸਪ੍ਰੀਤ, ਮੈਂ ਸਾਹਿਬ ਸਿੰਘ ਇਜਾਜ਼ਤ ਚਾਹੁੰਦਾ, ਬਣੇ ਰਹੋ Oneindia Punjabi ਤੇ।